ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ। ਦੋਸਤੋ, ਮੈਂ ਇੱਧਰ ਆਪਣੀ ਤੂੜੀ ਵਾਲੇ ਕਮਰੇ 'ਚ ਆਇਆ ਸੀ ਤੇ ਤੁਹਾਨੂੰ ਅੱਜ ਦਾ ਵਲੌਗ ਬਹੁਤ ਜ਼ਿਆਦਾ ਇੰਟਰਸਟਿੰਗ ਹੈ। ਤੁਹਾਨੂੰ ਇੱਕ ਬਹੁਤ ਹੀ ਵਧੀਆ ਚੀਜ਼ ਦਿਖਾਉਣ ਲੱਗਾ ਦੋਸਤੋ, ਪੂਰਾ ਵਲੌਗ ਜ਼ਰੂਰ ਦੇਖਿਓ, ਤੁਸੀਂ ਪੱਕਾ ਪੂਰਾ ਇੰਜੋਏ ਕਰੋਗੇ ਇਸ ਵੀਡੀਓ ਨੂੰ ਦੇਖ ਕੇ। ਚਲੋ ਜੀ, ਕਰਦੇ ਹਾਂ ਸ਼ੁਰੂਆਤ। ਹਾਂਜੀ, ਚਲੋ ਦੋਸਤੋ, ਦਿਖਾਉਣਾ ਇੱਕ ਬਹੁਤ ਹੀ ਵਧੀਆ ਚੀਜ਼। ਸਾਡੀ ਜਿਹੜੀ ਕੁੱਤੀ ਹੈ, ਮੁੰਨੀ ਉਹਦਾ ਨਾਮ ਹੈ, ਤੇ ਉਹ ਸੂਈ ਹੈ ਅੱਜ 3-4 ਦਿਨ ਹੋ ਗਏ ਆ। ਤੇ ਤੁਹਾਨੂੰ ਮੈਂ ਛੋਟੇ ਛੋਟੇ Puppies ਦਿਖਾਊਂਗਾ, ਛੋਟੇ ਛੋਟੇ ਕਤੂਰੇ ਬਹੁਤ ਹੀ ਜ਼ਿਆਦਾ ਪਿਆਰੇ ਹੈ। ਤੇ ਅਸੀਂ ਤੇ ਸਾਡੇ ਤੇ ਪਹਿਲੇ ਕੁੱਤੀ ਵਗੈਰਾ ਨਹੀਂ ਰੱਖਦੇ ਸੀ, ਤੇ ਪਹਿਲੀ ਵਾਰ ਰੱਖੀ ਸੀ, ਉਹ ਵੀ ਆਪਣੇ ਆਪ ਦੂਸਰੇ ਪਿੰਡੋਂ ਆ ਗਈ, ਛੋਟਾ ਜਿਹਾ ਬੱਚਾ ਸੀ ਤੇ ਅਸੀਂ ਪਾਲੀ ਸੀ। ਘਰਦੇ ਤੇ ਨਹੀਂ ਮੰਨਦੇ ਸੀ, ਪਰ ਮੈਂ ਮਤਲਬ ਬਹੁਤ ਉਹਨੂੰ ਚਾਅ ਨਾਲ ਪਿਆਰ ਨਾਲ ਪਾਲਿਆ ਸੀ, ਬਹੁਤ ਹੀ ਜ਼ਿਆਦਾ ਮੇਰਾ ਕਰਦੀ ਹੈ। ਤੇ ਬਹੁਤ ਮੈਂ ਛੋਟੀ ਜਿਹੀ ਹੁੰਦੀ ਸੀ, ਬਹੁਤ ਪਿਆਰੀ ਸੀ ਉਹ ਵੀ, ਤੇ 2 ਕੁ ਸਾਲ ਦੀ ਹੋ ਗਈ ਹੋਣੀ ਹੁਣ, ਤੇ ਹੁਣ ਉਹ ਵੱਡੀ ਹੋ ਗਈ ਹੈ ਤੇ ਹੁਣ ਉਹ ਸੂਈ ਹੈ ਪਹਿਲੀ ਵਾਰ, ਉਹਨੇ 6 ਬੱਚੇ ਦਿੱਤੇ ਹੈ। ਬਹੁਤ ਹੀ ਜ਼ਿਆਦਾ ਪਿਆਰੇ ਹੈ Puppies. ਚਲੋ ਦਿਖਾਨਾ ਮੈਂ ਤੁਹਾਨੂੰ। ਤੂੜੀ ਵਾਲੇ ਇੱਧਰ ਕਮਰੇ 'ਚ ਹੀ ਸੂ ਪਈ। ਹੁਣ ਦੋਸਤੋ, ਪੂਰੀ ਆਪਣੀ ਜਿਹੜੀ ਬਾਹਰ ਚਲੇ ਗਈ ਹੈ, ਤੇ ਹੁਣ ਮੈਂ ਤੁਹਾਨੂੰ ਦਿਖਾਨਾ ਹੈ ਕਤੂਰੇ, ਪਿਆਰੇ ਪਿਆਰੇ Puppies. ਉਹ ਜਾ ਕੇ ਬਾਹਰ ਚਲੇ ਗਈ, ਕੁੱਤੇ ਭੌਂਕ ਰਹੇ ਸੀ ਕੋਈ, ਤੇ ਉੱਥੇ ਵੇਖਣ ਲੱਗ ਗਈ ਜਾ ਕੇ। ਚਲੋ ਜੀ, ਚੱਲਦੇ ਹਾਂ ਆਪਾਂ ਬੱਚਿਆਂ ਵੱਲ। ਫੜ ਕੇ ਦੇਖਦਾ ਹੈ ਅੱਜ, ਲਾਗੇ ਹੋਵੇ ਤੇ ਥੋੜ੍ਹਾ ਡਰ ਲੱਗਦਾ ਹੈ, ਪਤਾ ਵੀ ਉੱਦਾਂ ਤਾਂ ਕੁਛ ਨਹੀਂ ਕਹਿੰਦੀ ਮੈਨੂੰ, ਮੇਰੇ ਨਾਲ ਤਾਂ ਬਹੁਤ ਜ਼ਿਆਦਾ ਹੈ, ਪਰ ਫਿਰ ਵੀ ਉਹਨੂੰ ਇੱਦਾਂ ਲੱਗਦਾ ਰਹਿੰਦਾ ਜਿਵੇਂ ਮੇਰੇ ਬੱਚੇ ਨੂੰ ਕੋਈ ਚੁੱਕ ਕੇ ਲੈ ਜੇ। ਚਲੋ ਚੱਲਦੇ। ਕਿਊਟੀ ਕਿਊਟੀ ਯਾਰ, ਕਿੰਨੇ ਪਿਆਰੇ ਹੈ ਨਾ, ਦੇਖਦੇ ਹਾਂ ਮਸਤ ਹੋਏ ਪਏ। ਟਿੰਟੂ, ਆਹ ਦੇਖੋ, ਅੱਖਾਂ ਨਹੀਂ ਖੁੱਲੀਆਂ ਜੀ। ਅਜੇ ਅੱਖਾਂ ਨਹੀਂ ਖੁੱਲੀਆਂ, 4 ਦਿਨ ਹੋਏ ਸੂਈ ਨੂੰ, ਕਿੱਦਾਂ ਮਸਤ ਹੋਏ ਪਏ ਸਾਰੇ। ਤੇ ਆ ਵੀ ਕੁੱਤਾ ਹੈ, ਕਿੰਨੇ ਪਿਆਰੇ ਲੱਗਦੇ ਨਾ। ਤੂੜੀ 'ਚ ਹੀ ਵਿਚਾਰੀ ਸੂ ਪਈ ਇੱਥੇ ਹੀ। ਵੈਸੇ ਤੂੜੀ ਤੇ ਨਹੀਂ ਇਹਨਾਂ ਨੂੰ ਚੁੱਭਦੀ ਚੁੱਭਦੀ, ਨਿੱਘ ਜਿਹਾ ਰਹਿੰਦਾ ਇੱਥੇ। ਦੁੱਧ ਪੀ ਪੀ ਕੇ ਚਾਰੀ ਜੁੱਤੇ ਪਏ। ਜਦੋਂ ਅੱਖਾਂ ਖੁੱਲ੍ਹ ਗਈਆਂ, ਵੇਖਿਓ ਕਿੱਦਾਂ ਭੱਜੇ ਫਿਰਦੇ ਫਿਰ। ਫਿਰ ਨਹੀਂ ਇਹਨਾਂ ਨੇ ਟਿਕਣਾ ਕਰਨਾ ਮੰਮੀ ਦੇ ਪਿੱਛੇ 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 ਪਿੱਛੇ। ਹੈਂ, ਅਜੇ ਕੋਈ ਮਸਤ ਰਹਿੰਦੇ ਭੋਲੂ ਜੇ, ਗੁੱਡੇ ਜੇ, ਖਿਡੌਣੇ ਜੇ। ਅੱਖਾਂ ਪਤਾ ਨਹੀਂ ਕਿੱਦਣ ਖੋਲਣਗੇ। ਓਏ ਚਲੋ ਜੀ, ਬਸ ਕਰਦੇ ਇਹਨਾਂ ਨੂੰ ਆਪਾਂ ਹੁਣ, ਹੋਰ ਨਹੀਂ ਡਿਸਟਰਬ ਕਰਨਾ ਵਿਚਾਰੇ ਨੂੰ। ਮੁੰਨੀ ਅਜੇ ਬਾਹਰ ਹੀ ਬੈਠੀ। ਮੁੰਨੀ ਆਜੋ, ਆਜਾ। ਇਹ ਭੱਜੀ ਜਾਂਦੀ ਕਿੱਦਾਂ। ਆਜੋ, ਚਲੋ ਬੱਚਿਆਂ ਕੋਲ ਚਲੋ, ਚਲੋ ਚਲੋ, ਉੱਧਰ ਉੱਧਰ ਜਾਓ, ਚਲੋ ਉੱਧਰ, ਆਜਾ ਆਜਾ ਫਿਰ, ਆਜਾ ਮੁੰਨਾ, ਆਜਾ ਆਜਾ, ਚਲੋ ਉੱਧਰ। ਹੈਂ, ਮਰ ਜਾਣੀ, ਅਜੇ ਬਾਹਰ ਹੀ ਜਾਣਾ ਇਹਨੇ।
ਚਲੋ ਜਾ, ਚੱਲ ਲੈਣ ਦਿੰਦੇ। ਉਹ ਕੁੱਤੇ ਬਾਹਰ ਕੋਈ ਭੌਂਕ ਰਹੇ, ਤਾਂ ਕਰਕੇ ਇਹਨੂੰ ਹੋ ਰਿਹਾ। ਇੱਧਰ ਵੇਖੋ, ਮਸਤ ਹੋਏ ਪਏ। ਚੀ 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 ਚੀ। ਛੇ ਬੱਚੇ ਆ ਪੂਰੇ, ਪੰਜ ਕੁੱਤੇ ਆ, ਇੱਕ ਕੁੱਤੀ ਹੈ। ਆ ਜਿਹੜਾ ਬੂਰਾ ਵਾਲਾ, ਇਹ ਅਸੀਂ ਪਾਲਾਂਗੇ, ਇਹਨੂੰ ਅਸੀਂ ਰੱਖਣਾ ਹੈ। ਬਾਕੀ ਚਲੋ ਜਿੰਨੇ ਵੀ ਲੈਣੇ ਹੋਣਗੇ, ਇੱਕ ਕੁੱਤੀ ਕੁੱਤਾ ਤੇ ਬੁੱਕ ਹੋ ਗਏ ਪਹਿਲੇ ਹੀ, ਉਹ ਕਿਸੇ ਨੇ ਲੈ ਜਾਣੇ ਪਾਲਣ ਲਈ ਜਦੋਂ ਅੱਖਾਂ ਖੁੱਲਣਗੀਆਂ। ਸਭ ਮਸਤ ਹੋਏ ਪਏ ਲੋਟ ਪੋਟ, ਸਾਰਾ ਦਿਨ ਚੁੰਘਦੇ ਰਹਿੰਦੇ ਆ ਦੁੱਧ। ਇਹਨਾਂ ਦੀ ਜਿਹੜੀ ਮਾਂ ਹੈ, ਉਹ ਵੀ ਇੱਦਾਂ ਹੀ ਆ ਗਈ ਸੀ ਕਿਤੋਂ, ਅਤੇ ਫਿਰ ਘਰ ਦੇ ਤਾਂ ਨਹੀਂ ਰੱਖਣਾ ਚਾਹੁੰਦੇ ਸੀ, ਪਰ ਮੈਨੂੰ ਬਹੁਤ ਜ਼ਿਆਦਾ ਪਿਆਰੀ ਲੱਗਦੀ ਸੀ। ਮੇਰੇ ਨਾਲ ਬਹੁਤ ਜ਼ਿਆਦਾ ਖੇਡਦੀ ਸੀ। ਇੱਧਰ ਛੋਟਾ ਜਿਹਾ ਬੱਚਾ ਹੀ ਬਹੁਤ ਪਿਆਰਾ ਲੱਗਦਾ, ਤੁਹਾਨੂੰ ਪਤਾ ਹੀ ਹੈ ਕਿੰਨਾ। ਅਤੇ ਫਿਰ ਮੈਂ ਉਹਨੂੰ ਦੁੱਧ ਪਾ ਪੂ ਕੇ ਵਿਚਾਰੀ ਨੂੰ ਚੰਗੀ ਤਰ੍ਹਾਂ ਪਾਲ ਲਿਆ ਛੋਟੀ ਜਿਹੀ ਨੂੰ, ਅਤੇ ਅਜੇ ਵੀ ਮੇਰਾ ਬਹੁਤ ਜ਼ਿਆਦਾ ਕਰਦੀ ਵਿਚਾਰੀ ਮੁੰਨੀ। ਜਾਨਵਰ ਕਿੰਨੇ ਵਫਾਦਾਰ ਹੁੰਦੇ ਆ। ਜਦੋਂ ਇਹਨਾਂ ਦੀ ਮਾਂ ਜਿਹੜੀ ਸੀ, ਉਹ ਛੋਟੀ ਜਿਹੀ ਹੁੰਦੀ ਰਹੀ ਸੀ, ਇੰਨਾ ਜ਼ਿਆਦਾ ਮਤਲਬ ਖੇਡਦੀ ਹੁੰਦੀ ਸੀ ਬੱਚਿਆਂ ਵਾਂਗ, ਜਿਵੇਂ ਕਿ ਛੋਟੇ ਜਵਾਕ ਨਹੀਂ ਕਰਦੇ, ਇੱਦਾਂ ਮੋਹ ਕਰਦੀ ਹੁੰਦੀ, ਬਹੁਤ ਜ਼ਿਆਦਾ ਮੋਹ ਕਰਦੀ ਹੁੰਦੀ। ਮੈਂ ਰਾਤ ਨੂੰ ਪਿਆ ਹੁੰਦਾ ਸੀ ਮੰਜੇ 'ਤੇ, ਅਤੇ ਮੇਰੇ ਮੰਜੇ 'ਤੇ ਉੱਠ ਉੱਠ ਕੇ ਮੇਰੀ ਮੱਛਰਦਾਨੀ ਥਾਣੀ ਇਹਨੇ ਪੈਰ ਮਾਰ ਮਾਰ ਕੇ ਉੱਤੇ ਨੂੰ ਆਉਣਾ ਵੀ ਬਹੁਤ ਜ਼ਿਆਦਾ ਮੇਰੇ ਨਾਲ ਵੀ ਖੇਡ, ਇੱਦਾਂ ਕਰਦੀ ਹੁੰਦੀ ਸੀ। ਜਦੋਂ ਇੰਨਾ ਖੇਡਦਾ ਹੁੰਦਾ ਸੀ ਤਾਂ ਬਹੁਤ ਖੁਸ਼ ਰਹਿੰਦੀ ਸੀ। ਅੱਜ ਦੇਖ ਲਓ, ਇਹ ਵੀ ਮਾਂ ਬਣ ਗਈ ਛੋਟੇ ਛੋਟੇ ਬੱਚੇ ਦੇ ਦਿੱਤੇ। ਜਦੋਂ ਇਹ ਅੱਖਾਂ ਖੋਲ੍ਹਣਗੇ, ਥੋੜ੍ਹੇ ਵੱਡੇ ਹੋਣਗੇ, ਫਿਰ ਖੇਡਿਆ ਕਰਾਂਗੇ ਇਹਨਾਂ ਨਾਲ। ਅਜੇ ਤਾਂ ਇੱਥੇ ਹੀ ਮਸਤ ਰਹਿੰਦੇ, ਜਿੱਦਣ ਅੱਖਾਂ ਖੁੱਲ੍ਹ ਗਈਆਂ ਇਹਨਾਂ ਨੇ ਬਸ ਮਾਂ ਦੇ ਨਾਲ ਹੀ ਬਾਹਰ ਬੂਰ ਭੱਜੀ ਫਿਰਨਾ ਕਰਨਾ। ਅਜੇ ਤਾਂ ਇਹਨਾਂ ਨੂੰ ਦੁੱਧ ਪੀਣ ਦਾ ਕੀ ਮਤਲਬ ਹੈ, ਮਾਂ ਨਾਲ ਹੀ ਵਿਚਾਰੇ। ਕਿਊਟੂ ਕਿਊਟੂ ਜੇ। ਚੱਲ ਮੁੰਨਾ, ਬੱਚਿਆਂ ਕੋਲ ਚਲੋ, ਚਲੋ ਬਾਊ। ਹਾਂਜੀ ਦੋਸਤੋ, ਹੈ ਨਾ ਕਿੰਨਾ ਇੰਟਰਸਟਿੰਗ ਵਲੌਗ? ਉਮੀਦ ਕਰਦਾ ਤੁਸੀਂ ਵੀ ਇੰਜੋਏ ਕੀਤਾ ਹੋਣਾ ਹੈ ਇਸ ਵਲੌਗ ਨੂੰ। ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਪੂਰਾ ਵਲੌਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਮਿਲਦੇ ਹਾਂ ਹੋਰ ਨਵੇਂ ਵਲੌਗ 'ਚ।